ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਨੇ ਉਹ ਤਿੰਨ ਪੰਜਾਬ ਦੇ ਵਿੱਚ ਮਹਾਰੈਲੀਆਂ ਕੱਢਣ ਜਾ ਰਹੇ ਨੇ। ਤਾਂ ਜਿਸ ਤਰ੍ਹਾਂ ਅੱਜ Patiala ਦੇ ਵਿੱਚ ਨਰਿੰਦਰ ਮੋਦੀ Patiala ਪੋਲੋ ਗਰਾਊਂਡ ਦੇ ਵਿੱਚ ਪਹੁੰਚਣਗੇ। ਤਸਵੀਰਾਂ ਤੁਹਾਨੂੰ ਇੱਕ ਵਾਰ ਸਾਂਝੀਆਂ ਕਰ ਦਈਏ, ਜਿਹੜੀ ਸਟੇਜ ਹੈਗੀ ਹੈ ਉਹ ਬਿਲਕੁਲ ਸੱਜ ਕੇ ਤਿਆਰ ਹੋ ਚੁੱਕੀ ਹੈ। ਔਰ ਦੂਸਰੇ ਪਾਸੇ ਤੁਹਾਨੂੰ ਇਹ ਵੀ ਦਿਖਾਣਯੋਗ ਹੋਊਗਾ ਕਿ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਬੇਟੀ ਹੈਗੀ ਹੈ ਬੀਬਾ ਜੈਇੰਦਰ ਕੌਰ, ਉਹ ਉਚੇਚੇ ਤੌਰ ਤੇ ਜਿਹੜਾ ਜਾਇਜ਼ਾ ਲੈਣ ਦੇ ਲਈ ਪਹੁੰਚੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਿੱਧੀਆਂ ਤੁਹਾਨੂੰ ਤਸਵੀਰਾਂ ਜਿਹੜੀਆਂ ਨੇ Hamdard TV ਦੇ ਮਾਧਿਅਮ ਰਾਹੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਸਟੇਜ ਹੈਗੀ ਹੈ ਜਿੱਥੇ ਨਰਿੰਦਰ ਮੋਦੀ ਜਿਹੜਾ ਹੈਗਾ ਨਾ ਬਾਅਦ ਦੁਪਹਿਰ ਪਹੁੰਚਣਗੇ। ਔਰ ਲਗਾਤਾਰ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਅਸੀਂ ਪਟਿਆਲੇ ਦੀਆਂ ਦਿਖਾ ਰਹੇ ਹਾਂ। ਤਾਂ ਜਿੱਥੇ ਨਰਿੰਦਰ ਮੋਦੀ ਜਿਹੜੇ ਨੇ ਔਰ ਉਹਨਾਂ ਦੇ ਨਾਲ ਜਿਹੜੇ ਨੇ ਹੋਰ ਸੈਂਟਰ ਦੇ ਕਈ ਮਿਨਿਸਟਰ ਜਿਹੜੇ ਆ ਉਹਨਾਂ ਦੇ ਨਾਲ ਹੋਣਗੇ ਔਰ ਉਸ ਤੋਂ ਬਾਅਦ ਲੋਕਾਂ ਦੇ ਨਾਲ ਜਿਹੜਾ ਹੈਗਾ ਗੱਲਬਾਤ ਹੋਏਗੀ, ਰੈਲੀ ਕੀਤੀ ਜਾਏਗੀ ਔਰ ਲੋਕਾਂ ਨੂੰ ਜਿਹੜੇ ਕੰਮ ਕੀਤੇ ਹੋਏ ਬੀਜੇਪੀ ਦੇ ਵੱਲੋਂ ਉਹਨਾਂ ਦੇ ਬਾਰੇ ਗੱਲਬਾਤ ਕਰਨਗੇ ਔਰ ਮਹਾਰਾਣੀ ਪਰਨੀਤ ਕੌਰ ਦੇ ਹੱਕ ਦੇ ਵਿੱਚ ਵੋਟਾਂ ਪਾਉਣ ਦੇ ਲਈ ਜਿਹੜੀ ਹੈ ਉਹ ਕਿਹਾ ਜਾਏਗਾ। ਔਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਵੱਖ-ਵੱਖ ਪੁਲਿਸ ਪਾਰਟੀਆਂ ਜ਼ਰੂਰ ਨੇ, ਸੁਰੱਖਿਆ ਦੇ ਪੂਰੇ ਫੁੱਲ ਇੰਤਜ਼ਾਮ ਨੇ, ਚਾਹੇ ਉਹ ਪੰਜਾਬ ਪੁਲਿਸ ਦੀ ਗੱਲ ਕੀਤੀ ਜਾਵੇ, ਗੁਜਰਾਤ ਪੁਲਿਸ ਦੀ ਗੱਲ ਕੀਤੀ ਜਾਵੇ, ਸੀਆਰਪੀ, ਬੀਐਸਐਫ, ਹਰ ਤਰ੍ਹਾਂ ਦੀ ਜਿਹੜੀ ਫੋਰਸ ਹੈਗੀ ਆ ਉਰੇ Patiala ਦੇ ਵਿੱਚ ਲਗਾਈ ਗਈ ਹੈ, ਕਿਉਂਕਿ ਲਗਾਤਾਰ ਪੁਖਤਾ ਜਿਹੜੇ ਨੇ ਉਹ ਪ੍ਰਬੰਧ ਫੋਰਸਿਸ ਦੇ ਵੱਲੋਂ ਕੀਤੇ ਗਏ ਨੇ, ਕਿਉਂਕਿ ਪ੍ਰਾਈਮ ਮਿਨਿਸਟਰ ਪ੍ਰਧਾਨ ਮੰਤਰੀ ਜਿਹੜੇ ਨੇ ਉਹ ਅੱਜ Patiala ਦੇ ਵਿੱਚ ਪਹੁੰਚਣਗੇ। ਇਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਦੇ ਵੱਲੋਂ ਜਲੰਧਰ ਤੇ ਹੁਸ਼ਿਆਰਪੁਰ ਦੀ ਵੀ ਜਿਹੜੀ ਹੈ ਰੈਲੀ ਜਿਹੜੀ ਹੈ ਉਹ ਵੀ ਉੱਥੇ ਹੋਣੀ ਹੈਗੀ ਔਰ ਲੋਕਾਂ ਨੂੰ, ਔਰ ਤੁਸੀਂ ਦੇਖ ਸਕਦੇ ਹੋ ਜਿਹੜੇ ਭਗਵੇ ਰੰਗ ਦੇ ਨਾਲ ਜਿਹੜਾ ਹੈਗਾ ਅੱਜ Patiala ਰੰਗਿਆ ਹੋਇਆ ਔਰ ਦੂਸਰੇ ਪਾਸੇ ਜਿਹੜੀਆਂ ਝੰਡੀਆਂ ਨੇ ਜ਼ਰੂਰ ਬੀਜੇਪੀ ਨੂੰ ਲੈ ਕੇ ਲੱਗੀਆਂ ਹੋਈਆਂ। ਔਰ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਪੁਖਤਾ ਜਿਹੜੇ ਪ੍ਰਬੰਧ ਨੇ ਉਹ ਹਰ ਪਾਸੇ ਹੀ ਕੀਤੇ ਹੋਏ ਨੇ। ਤਾਂ ਇੱਧਰਲੇ ਪਾਸੇ ਪੰਡਾਲ ਪਰਲੇ ਪਾਸੇ ਵੀ ਲਗਾਇਆ ਗਿਆ ਹੈਗਾ, ਤੇ ਜਿੱਥੇ ਦੱਸਿਆ ਜਾ ਰਿਹਾ ਤਕਰੀਬਨ 50,000 ਤੋਂ ਵੱਧ ਜਿਹੜਾ ਹੈਗਾ ਇਕੱਠ ਉਹ ਅੱਜ ਹੋ ਸਕਦਾ ਹੈਗਾ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਹਰ ਪਾਸੇ ਬੀਜੇਪੀ ਦੇ ਜਿਹੜੇ ਝੰਡੇ ਨੇ ਔਰ ਦੂਸਰੇ ਪਾਸੇ ਇੱਕੋ ਹੀ ਗੱਲ ਕਹੀ ਜਾ ਰਹੀ ਹੈ ਕਿ ਬੀਜੇਪੀ ਦੇ ਵੱਲੋਂ ਕਿ ਮਹਾਰਾਣੀ ਪਰਨੀਤ ਕੌਰ ਦੇ ਹੱਕ ਦੇ ਵਿੱਚ ਵੋਟਾਂ ਪਾਈਆਂ ਜਾਣ, ਕਿਉਂਕਿ ਲਗਾਤਾਰ ਇੱਕੋ ਹੀ ਗੱਲ ਕਹੀ ਜਾ ਰਹੀ ਸੀ ਕਿ ਪ੍ਰਧਾਨ ਮੰਤਰੀ ਮੋਦੀ ਨੇ ਜਿਹੜੇ ਉਹ Patiala ਦੇ ਵੀ ਸਭ ਤੋਂ ਪਹਿਲਾਂ ਰੈਲੀ ਕਰਨ ਜਾ ਰਹੇ ਨੇ ਔਰ ਲੋਕਾਂ ਦੇ ਵਿੱਚ ਵੀ ਜਿਹੜਾ ਉਚੇਚੇ ਤੌਰ ਤੇ ਜੋਸ਼ ਹੈਗਾ, ਲੋਕ ਵੀ ਜਿਹੜਾ ਨੇ ਉਹ ਨਰਿੰਦਰ ਮੋਦੀ ਦੇ ਹੱਕ ਦੇ ਵਿੱਚ ਉਰੇ ਪਹੁੰਚ ਰਹੇ ਨੇ ਔਰ ਉਹਨਾਂ ਦੇ ਵੱਲੋਂ ਵੀ ਇੱਕੋ ਹੀ ਗੱਲ ਕਹੀ ਜਾ ਰਹੀ ਹੈ ਕਿ ਸਾਰੇ ਜਾਣੇ ਜਿਹੜੇ ਨੇ ਉਹ ਅੱਜ ਬਾਅਦ ਦੁਪਹਿਰ ਤਕਰੀਬਨ 4 ਔਰ 4:30 ਵਜੇ ਦਾ ਜਿਹੜਾ ਸਮਾਂ ਦੱਸਿਆ ਜਾ ਰਿਹਾ ਹੈਗਾ ਕਿ ਇੱਥੇ ਪਹੁੰਚਣ। ਔਰ ਤੁਹਾਨੂੰ ਦੱਸ ਦਈਏ ਕਿ ਇਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕੁਰਸੀਆਂ ਜਿਹੜੀਆਂ ਨੇ, ਪਹਿਲਾਂ ਇਹ ਲਾਈਨ ਬਣਾਈ ਹੋਈ ਹੈ ਵੀਆਈਪੀ, ਵੀਵੀਆਈਪੀ, ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਪਿੱਛੇ ਦੂਸਰੇ ਆਮ ਜਨਰਲ ਕੈਟਾਗਰੀ ਦੇ ਲੋਕ ਹੋਣਗੇ, ਇੱਕ ਪਾਸੇ ਮਿਨਿਸਟਰ ਹੋਣਗੇ। ਔਰ ਜਿਹੜੀ ਸਟੇਜ ਹੈਗੀ ਹੈ ਇਹ ਵੀ ਤੁਹਾਨੂੰ ਦੱਸ ਦਈਏ ਕਿ 30 ਕੁਰਸੀਆਂ ਦੀ ਜਿਹੜੀ ਗੱਲ ਕਹੀ ਜਾ ਰਹੀ ਹੈ ਲਗਾਤਾਰ ਕਿ 30 ਕੁਰਸੀਆਂ ਜਿਹੜੀਆਂ ਨੇ ਇਸ ਸਟੇਜ ਦੇ ਉੱਤੇ ਲੱਗਣਗੀਆਂ। ਜ਼ਰੂਰ ਜਿਹੜੀ ਮਨਜ਼ੂਰੀ ਹੈਗੀ ਆ ਉਹ 50 ਕੁਰਸੀਆਂ ਦੀ ਹੈ, ਪਰ ਫਿਲਹਾਲ 30 ਕੁਰਸੀਆਂ ਜਿਹੜੀਆਂ ਨੇ ਉਹ ਲਗਾਈਆਂ ਗਈਆਂ ਨੇ। ਔਰ ਦੂਰ ਦੂਰ ਤੱਕ ਜਿਹੜਾ ਹੈਗਾ ਚੱਪੇ ਚੱਪੇ ਦੇ ਪੁਲਿਸ ਜਿਹੜੀ ਹੈ ਉਹ ਛਾਉਣੀ 'ਚ ਤਬਦੀਲ ਹੈ। ਜ਼ਰੂਰ Patiala ਦੇ ਜਿਹੜੇ ਕਈ ਏਰੀਏ ਨੇ ਉਹਨਾਂ ਦੇ ਰੂਟ ਜ਼ਰੂਰ ਵੀ ਬਦਲ ਦਿੱਤੇ ਗਏ ਨੇ, ਕਿਉਂਕਿ ਟ੍ਰੈਫਿਕ ਦੀ ਸਮੱਸਿਆ ਨੂੰ ਦੇਖਦੇ ਹੋਏ, ਕਿਉਂਕਿ ਵੱਡਾ ਇਕੱਠ ਹੈਗਾ, ਤਾਂ ਇਸ ਚੀਜ਼ ਨੂੰ ਲੈ ਕੇ ਟ੍ਰੈਫਿਕ ਪੁਲਿਸ ਦੇ ਵੱਲੋਂ ਵੀ ਜਿਹੜਾ ਹੈਗਾ ਕਈ ਰੂਟ ਬਦਲੇ। ਔਰ ਦੂਰ ਤੱਕ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ ਕਿ ਜਿਹੜਾ ਇਹ ਪੰਡਾਲ ਹੈਗਾ, ਜਿਹੜਾ ਇਹ ਪੋਲੋ ਗਰਾਊਂਡ ਹੈ, ਬਹੁਤ ਵੱਡਾ ਇਹ ਗਰਾਊਂਡ ਹੈਗਾ ਔਰ ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਕੁਰਸੀਆਂ ਨੇ, ਜਮਾਵੜਾ ਜਿਹੜਾ ਹੈਗਾ ਲੋਕਾਂ ਦਾ ਲੱਗੂਗਾ ਔਰ ਸ਼ਾਮ ਨੂੰ ਇੱਕੋ ਗੱਲ ਕਹੀ ਜਾ ਰਹੀ ਹੈ, ਤਕਰੀਬਨ ਜਿਹੜਾ ਇਕੱਠ ਹੈਗਾ ਉਹ 50,000 ਤੋਂ ਵੱਧ ਦਾ ਜਿਹੜਾ ਹੈਗਾ ਉਹ ਸ਼ਾਮ ਨੂੰ ਹੋ ਸਕਦਾ ਹੈਗਾ। ਜ਼ਰੂਰ ਪੱਖਿਆਂ ਦਾ ਪ੍ਰਬੰਧ ਹੋਵੇ, ਪਾਣੀ ਦਾ ਪ੍ਰਬੰਧ ਹੋਵੇ, ਲਗਾਤਾਰ ਜਿਹੜੀ ਇਹ ਗੱਲ ਕਹੀ ਜਾ ਰਹੀ ਹੈਗੀ ਹੈ। ਔਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜਾ ਅੱਜ ਕੈਪਟਨ ਅਮਰਿੰਦਰ ਸਿੰਘ ਜਿਹੜਾ ਹੈਗਾ ਉਹ ਇਸ ਰੈਲੀ ਦੇ ਵਿੱਚ ਨਜ਼ਰ ਨਹੀਂ ਆਉਣਗੇ, ਕਿਉਂਕਿ ਉਹਨਾਂ ਦੀ ਬੇਟੀ ਜਿਹੜੀ ਹੈ ਬੀਬਾ ਜੈਇੰਦਰ ਕੌਰ ਨੇ ਸਪਸ਼ਟ ਕੀਤਾ ਕਿ ਉਹਨਾਂ ਦੀ ਜਿਹੜੀ ਸਿਹਤ ਹੈਗੀ ਆ ਉਹ ਬਿਲਕੁਲ ਠੀਕ ਨਹੀਂ ਹੈਗੀ, ਤਾਂ ਇਸ ਕਰਕੇ ਜਿਹੜਾ ਹੈਗਾ ਉਹ ਨਹੀਂ ਪਹੁੰਚ ਪਾਣਗੇ। ਤਾਂ ਦੂਸਰੇ ਪਾਸੇ ਤੁਹਾਨੂੰ ਇਹ ਵੀ ਦਿਖਾ ਦਈਏ ਕਿ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਟੀਮਾਂ ਨੇ ਪੁਲਿਸ ਪਾਰਟੀ ਦੀਆਂ ਵੱਖ-ਵੱਖ ਡਿਊਟੀਆਂ ਜਿਹੜੀਆਂ ਉਹਨਾਂ ਦੀਆਂ ਲੱਗਦੀਆਂ ਹੋਈਆਂ ਨਜ਼ਰ ਆ ਰਹੀਆਂ। ਤਾਂ ਤਸਵੀਰਾਂ ਤੁਹਾਨੂੰ ਫਿਲਹਾਲ ਦਿਖਾ ਰਹੇ ਹਾਂ ਜਿੱਥੇ ਨਰਿੰਦਰ ਮੋਦੀ ਜਿਹੜੇ ਨੇ ਉਹ ਸ਼ਾਮ ਨੂੰ ਪਹੁੰਚਣਗੇ ਔਰ ਪੁਖਤਾ ਪ੍ਰਬੰਧ ਜਿਹੜੇ ਉਹ ਕੀਤੇ ਹੋਏ ਨੇ ਪੁਲਿਸ ਵੱਲੋਂ ਹੋਣ, ਪੰਜਾਬ ਪੁਲਿਸ ਵੱਲੋਂ ਹੋਣ, BSF ਵੱਲੋਂ, CRPF ਦੇ ਵੱਲੋਂ। ਵੱਡੀਆਂ ਟੁਕੜੀਆਂ ਜਿਹੜੀਆਂ ਨੇ ਉਹ Patiala ਜਿਹੜੀਆਂ ਕੱਲ੍ਹ ਸ਼ਾਮ ਨੂੰ ਹੀ ਪਹੁੰਚ ਗਈਆਂ ਸੀਗੀਆਂ ਔਰ ਪ੍ਰਬੰਧ ਜਿਹੜੇ ਨੇ ਉਹ ਖਾਸ ਤੌਰ ਤੇ ਚਾਹੇ ਪੱਖਿਆਂ ਦੇ ਹੋਣ, ਪਾਣੀ ਦੇ ਹੋਣ, ਜਿਵੇਂ ਤੁਹਾਨੂੰ ਬਾਰ-ਬਾਰ ਅਸੀਂ ਦੱਸ ਰਹੇ ਹਾਂ। ਪਰ ਇਸ ਵੇਲੇ ਦੀ ਵੱਡੀ ਖਬਰ ਜਿਹੜੀ ਹੈ ਉਹ ਲਗਾਤਾਰ ਇੱਕੋ ਹੀ ਨਿਕਲ ਕੇ ਆ ਰਹੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਜਿਹੜਾ ਹੈਗਾ ਇਸ ਰੈਲੀ ਦੇ ਵਿੱਚ ਨਹੀਂ ਪਹੁੰਚਣਗੇ, ਕਿਉਂਕਿ ਸਿਹਤ ਨਾ ਠੀਕ ਹੋਣ ਕਰਕੇ ਉਹਨਾਂ ਦੀ ਬੇਟੀ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜਿਹੜੀ ਬੀਬਾ ਜੈਇੰਦਰ ਕੌਰ ਦੇ ਵੱਲੋਂ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਿਹਤ ਨਾ ਠੀਕ ਹੋਣ ਕਰਕੇ ਉਹ ਇਸ ਰੈਲੀ ਦਾ ਹਿੱਸਾ ਨਹੀਂ ਬਣਨਗੇ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪੰਡਾਲ ਜਿਹੜਾ ਹੈਗਾ ਪੂਰਾ ਸੱਜ ਕੇ ਤਿਆਰ ਹੋ ਚੁੱਕਿਆ ਔਰ ਵੱਖ-ਵੱਖ ਡਿਪਾਰਟਮੈਂਟਾਂ ਦੇ ਵੱਲੋਂ ਜਿਹੜੀਆਂ ਡਿਊਟੀਆਂ ਨੇ ਔਰ ਸਟੇਜ ਦੇ ਉੱਤੇ ਤੁਹਾਨੂੰ ਫਿਰ ਦਿਖਾਣਾ ਚਾਹਾਂਗੇ, ਚਾਹੇ ਡੌਗ ਸਕੁਆਡ ਦੀਆਂ ਟੀਮਾਂ ਹੋਣ, ਦੂਸਰਾ ਕਿ ਕੋਈ ਵੀ ਕੋਈ ਅਣਸੁਖਾਵੀਂ ਜਿਹੜੀ ਹੈ ਘਟਨਾ ਨਾ ਵਾਪਰੇ, ਕਿਉਂਕਿ ਪਹਿਲਾਂ ਵੀ ਇੱਕ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਇੱਕ ਵਾਰ ਜਿਹੜਾ ਜਲੰਧਰ ਰੋਡ ਦੇ ਉੱਤੇ ਇੱਕ ਵਾਕਿਆ ਹੋ ਗਿਆ ਸੀ, ਕਿਸਾਨਾਂ ਦੇ ਵੱਲੋਂ ਜਿਹੜਾ ਹੈਗਾ ਰੋਕ ਲਿੱਤਾ ਗਿਆ ਸੀਗਾ। ਇਸ ਚੀਜ਼ ਨੂੰ ਲੈ ਕੇ ਇਸ ਵਾਰ ਦੁਬਾਰਾ ਕੋਈ ਇਸ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਾ ਹੋਵੇ, ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਕੱਲ੍ਹ ਸ਼ਾਮ ਦਾ ਹੀ ਜਿਹੜਾ ਹੈਗਾ ਉਹ ਜਿਹੜੀ ਚੌਕਸੀ ਵਧਾਈ ਗਈ ਹੈਗੀ ਆ, ਜ਼ਰੂਰ ਵੱਖ-ਵੱਖ ਟੀਮਾਂ ਜ਼ਰੂਰ ਲਗਾਈਆਂ ਗਈਆਂ ਹੈਗੀਆਂ ਔਰ ਕਈ ਚੌਂਕ ਨੇ। ਔਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਅੱਜ ਜਿਹੜਾ ਹੈਗਾ ਹੰਗਾਮਾ ਕਰਨ ਦੀ ਗੱਲ ਕਹੀ ਸੀ, ਕਿਸਾਨਾਂ ਦੇ ਵੱਲੋਂ ਇੱਕ ਕਿਹਾ ਗਿਆ ਸੀਗਾ ਕਿ ਅਸੀਂ ਇਹਨਾਂ ਦਾ ਵਿਰੋਧ ਕਰਾਂਗੇ, ਕਾਲੀਆਂ ਝੰਡੀਆਂ ਦਿਖਾਵਾਂਗੇ ਔਰ BJP ਦੇ ਵਰਕਰਾਂ ਨੂੰ ਜਿਹੜਾ ਆਉਣ ਨਹੀਂ ਦੇਵਾਂਗੇ। ਇਸ ਚੀਜ਼ ਨੂੰ ਵੀ ਲੈ ਕੇ ਜਿਹੜੀ ਇਹ ਗੱਲ ਲਗਾਤਾਰ ਬਾਰ-ਬਾਰ ਕਹੀ ਜਾ ਰਹੀ ਸੀ। ਤਾਂ ਦੂਸਰੇ ਪਾਸੇ ਕਿਸਾਨ ਵੀ ਜਿਹੜੇ ਨੇ ਉਹ ਅੜੇ ਹੋਏ ਨੇ, ਕਿਸਾਨਾਂ ਦੇ ਵੱਲੋਂ ਗੱਲ ਇੱਕੋ ਹੀ ਆਪਣੀ ਗਰੰਟੀ ਨੂੰ ਲੈ ਕੇ ਜਿਹੜੀ ਕਹੀ ਜਾ ਰਹੀ ਸੀ। ਤਾਂ ਲਗਾਤਾਰ ਤਸਵੀਰਾਂ ਜਿਹੜੀਆਂ ਤੁਸੀਂ Patiala ਤੋਂ ਦੇਖ ਰਹੇ ਹੋ, ਦੂਰ ਤੱਕ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ। ਪੰਡਾਲ ਜਿਹੜਾ ਹੈਗਾ ਉਹ ਸੱਜ ਕੇ ਤਿਆਰ ਹੋ ਚੁੱਕਾ ਔਰ ਵੱਖ-ਵੱਖ ਜਿਹੜੇ ਜਿਵੇਂ ਤੁਹਾਨੂੰ ਦੱਸਿਆ ਹੈਗਾ VVIP ਹੋ ਗਏ, VIP ਹੋ ਗਏ ਔਰ ਜਨਰਲ ਕੈਟਾਗਰੀ ਦੇ ਜਿਹੜੇ ਲੋਕ ਹੋ ਗਏ, ਪਿੱਛੇ ਜਿਸ ਤਰੀਕੇ ਦੇ ਨਾਲ ਸਿਸਟਮ ਬਣਾਇਆ, ਮੀਡੀਆ ਦਾ ਵੱਖਰਾ ਬਣਾਇਆ ਹੋਇਆ ਔਰ ਦੂਰ ਤੱਕ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਡਿਊਟੀਆਂ ਜਿਹੜੀਆਂ ਨੇ ਲੱਗ ਰਹੀਆਂ, ਪੁਲਿਸ ਜਿਹੜੀ ਹੈ ਛਾਉਣੀ 'ਚ ਤਬਦੀਲ ਹੈ, ਕਿਉਂਕਿ ਕੋਈ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਵਾਪਰੇ, ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਹੈਗਾ ਇਹ ਫੋਰਸਿਸ ਲਗਾਈਆਂ ਗਈਆਂ ਹੈਗੀਆਂ ਔਰ ਪੁਖਤਾ ਪ੍ਰਬੰਧ ਜ਼ਰੂਰ ਕੀਤੇ ਗਏ ਨੇ। ਔਰ ਵੱਡੀ ਖਬਰ ਇਹੀ ਹੈ ਨਿਕਲ ਕੇ ਕਿ ਅੱਜ ਕੈਪਟਨ ਅਮਰਿੰਦਰ ਸਿੰਘ ਜਿਹੜੇ ਨੇ ਉਹ ਇਸ ਰੈਲੀ ਦਾ ਹਿੱਸਾ ਨਹੀਂ ਬਣਨਗੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਤੁਹਾਨੂੰ ਦੱਸ ਦਈਏ ਕਿ ਹੁਸ਼ਿਆਰਪੁਰ ਰੈਲੀ ਵੀ ਹੋਣੀ ਹੈ ਜਿੱਥੇ ਨਰਿੰਦਰ ਮੋਦੀ ਜਾਣਗੇ ਔਰ ਉਸ ਤੋਂ ਬਾਅਦ ਜਲੰਧਰ ਵੀ ਹੋਣੀ ਹੈਗੀ ਹੈ ਔਰ ਅੱਜ Patiala ਦੇ ਵਿੱਚ ਸ਼ੁਰੂਆਤ ਹੈ, ਕਿਉਂਕਿ ਲਗਾਤਾਰ ਤਿੰਨ ਜਿਹੜੀਆਂ ਮਹਾਰੈਲੀਆਂ ਪੰਜਾਬ ਦੇ ਵਿੱਚ ਹੋਣੀਆਂ ਸੀਗੀਆਂ। ਤਾਂ ਤੁਹਾਨੂੰ ਇਸ ਵੇਲੇ ਦੀ ਇਹੀ ਵੱਡੀ ਖਬਰ ਹੈ ਕਿ ਕੈਪਟਨ ਅਮਰਿੰਦਰ ਸਿੰਘ ਅੱਜ ਇਸ ਰੈਲੀ ਵਿੱਚ ਨਹੀਂ ਪਹੁੰਚਣਗੇ। ਬਾਕੀ ਹੋਰ ਅਪਡੇਟਸ ਜਿਹੜੀ ਆ ਉਹ ਜੁੜੇ ਰਹੋ Hamdard TV ਦੇ ਨਾਲ। ਬਾਕੀ ਕੈਮਰਾਮੈਨ ਰਾਜੀਵ ਦੇ ਨਾਲ ਰਣਦੀਪ ਸਿੰਘ, Patiala. ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਨੇ ਉਹ ਤਿੰਨ